ਸਮਾਣਾ 'ਚ ਇੱਕ ਮਾਂ ਨੇ ਆਪਣੇ ਛੋਟੇ ਬੇਟੇ ਤੇ ਆਰੋਪ ਲਾਇਆ ਕਿ ਉਹ ਮੇਰੇ ਨਾਲ ਮਾਰਪੀਟ ਕਰਦਾ ਹੈ, ਨਸ਼ਾ ਕਰਦਾ ਹੈ ਔਰ ਉਸਨੇ ਇਹ ਵੀ ਕਿਹਾ ਕਿ ਮੇਰੇ ਬੜੇ ਬੇਟੇ ਦੇ ਨਾਲ ਉਸਨੇ ਮਾਰਪੀਟ ਕੀਤੀ ਹੈ। ਦੋਹਾਂ ਨੂੰ ਸਮਾਣਾ ਕੇ ਸਰਕਾਰੀ ਹੋਸਪੀਟਲ ਵਿੱਚ ਦਾਖਲ ਕਰਾਇਆ ਗਿਆ ਹੈ। ਦੂਜਾ ਛੋਟਾ ਬੇਟਾ ਵੀ ਹਸਪਤਾਲ 'ਚ ਦਾਖਲ ਹੋਇਆ ਹੈ। ਉਸਦੀ ਪਤਨੀ ਨੇ ਕਿਹਾ ਕਿ ਜਿਹੜਾ ਮੇਰਾ ਜੇਠ ਹੈ, ਉਹ ਮਾੜੀ ਚੰਗੀਆਂ ਬੁਰੇ ਸ਼ਬਦ ਬੋਲਦਾ ਹੈ ਮੈਨੂੰ, ਜਿਸ ਨੂੰ ਲੈ ਕੇ ਕੋਈ ਵੀ ਵਿਅਕਤੀ ਆਪਣੀ ਪਤਨੀ ਦੇ ਬਾਰੇ ਨਹੀਂ ਸੁਣ ਸਕਦਾ। ਔਰ ਇਸਨੇ ਅਸੀਂ ਆਪਣੀ ਸੱਸ ਨੂੰ ਕਿਹਾ ਕਿ ਸਾਨੂੰ ਅਲੱਗ ਦੇ ਦਿਓ ਮਕਾਨ ਬਣਾ ਕੇ, ਤੇ ਉਸ ਨਾਲ ਨੇ ਇਸ ਗੱਲ ਤੇ ਲੜਾਈ ਕੀਤੀ। ਜੇ ਮੰਨ ਲਓ ਮੈਨੂੰ ਕੁਝ ਮਾੜਾ ਚੰਗਾ ਬੋਲੇ ਤਾਂ ਮੇਰੇ ਪਤੀ ਨੇ ਉਹਨਾਂ ਨਾਲ ਇਹ ਹੱਥਾਪਾਈ ਕੀਤੀ ਹੈ, ਲੇਕਿਨ ਉਹਨਾਂ ਵੱਲੋਂ ਪਹਿਲਾਂ ਮੇਰੇ ਨਾਲ ਬੁਰਾ ਭਲਾ ਮੈਨੂੰ ਕਿਹਾ ਗਿਆ ਔਰ ਮੇਰੇ ਪਤੀ ਦੇ ਨਾਲ ਮਾਰਪੀਟ ਕੀਤੀ ਗਈ ਹੈ। ਇਸ ਸਾਰੇ ਮਾਮਲੇ ਦੀ ਜਾਂਚ ਸਿਟੀ ਪੁਲਿਸ ਸਮਾਣਾ ਵੱਲੋਂ ਕੀਤੀ ਜਾ ਰਹੀ ਹੈ। ਕਿਸ ਦੀ ਗਲਤੀ ਹੈ, ਸਾਰਾ ਪੁਲਿਸ ਦੇ ਜਾਂਚ ਦੇ ਵਿੱਚ ਸਾਹਮਣੇ ਆਣਾ ਹੈ।
ਪ੍ਰੇਮ ਲਤਾ, ਮੇਰੇ ਬੇਟੇ ਨੇ ਮਾਰਿਆ, ਛੋਟੇ ਨੇ।
ਕਿਉਂ? ਕੀ ਕਰਦਾ ਹੈ ਉਹ?
ਉਹ ਨਸ਼ਾ ਪੱਤਾ ਕਰਦਾ ਹੈ।
ਕੀ ਮਾਰਿਆ ਤੁਹਾਡੇ ਅੱਜ?
ਚਰਨਾ ਮਾਰਿਆ ਚੱਕ ਕੇ, ਚੱਕ ਕੇ ਚਰਨਾ ਮਾਰਿਆ, ਦੋਨੋਂ ਬਾਹਾਂ ਤੇ ਮਾਰਿਆ ਚੱਕ ਕੇ।
ਸਚਿਨ ਕੁਮਾਰ, ਉਹ ਮੰਮੀ ਨੂੰ ਗਾਲਾਂ ਕੱਢ ਰਿਹਾ ਸੀਗਾ ਜੀ। ਮੈਂ ਛੁਡਾਉਣ ਗਿਆ, ਮੈਂ ਕਿਹਾ ਮੰਮੀ ਨੂੰ ਘਰ ਇਸ ਤੇ ਬੋਲੀ ਜਾਂਦਾ ਤੇ ਕਹਿੰਦਾ ਤੂੰ ਕੌਣ ਆ, ਮੇਰਾ ਕਮਰਾ ਹੈ, ਮੇਰਾ ਕਮਰਾ ਹੈ। ਬਈ ਮੈਂ ਕਿਹਾ ਤੂੰ ਜਦ ਮਕਾਨ ਨਹੀਂ ਬਣਾਇਆ, ਕੁਛ ਨਹੀਂ ਕੀਤਾ ਹੈਗਾ, ਤੂੰ ਉਰੇ ਰਹਿਣ ਦਾ ਹੱਕਦਾਰ ਪਾਪਾ ਦਾ ਮਕਾਨ ਹੈ ਜੀ, ਮਾਲਕ ਉਹ ਨੇ ਜੀ, ਅਸੀਂ ਕੌਣ ਹੁੰਦੇ ਆ ਜੀ।
ਮਕਾਨ ਤਾਂ ਪਾਪਾ ਦਾ ਹੈ।
ਮੇਰੇ ਝਾਮ ਚੱਕ ਕੇ ਮਾਰੀ ਜੀ, ਨਾਲੇ ਮੇਰੇ ਤਾਂ ਵੱਜੀ ਵੱਜੀ, ਮੰਮੀ ਨੂੰ ਵੀ ਨਾਲ ਕੁੱਟਿਆ ਜੀ।
ਗੀਤਾ ਰਾਣੀ। ਪਹਿਲੀ ਸ਼ੁਰੂਆਤ ਮੇਰੇ ਜੇਠ ਵੱਲੋਂ ਹੋਈ ਹੈ, ਸਾਡੇ ਵੱਲੋਂ ਕੋਈ ਸ਼ੁਰੂਆਤ ਨਹੀਂ ਹੋਈ। ਕੱਲ ਰਾਏ ਉਹ ਰੋਜ਼ ਦਾ ਹੀ ਰਾਤ ਦਾ ਕੰਮ ਹੈ ਉਹਦਾ, ਅਸੀਂ ਸਾਰਾ ਦਿਨ ਉਹ ਸੁੱਤਾ ਰਹਿੰਦਾ, ਕੰਮ ਤਾਂ ਕੋਈ ਕਰਦਾ ਨਹੀਂ, ਸਾਰੀ ਦਿਹਾੜੀ ਪਿਆ ਰਹੇਗਾ, ਰਾਤ ਨੂੰ ਬੋਲਦਾ ਹੈ, ਗਾਲਾਂ ਕੱਢਦਾ ਹੈ, ਫਿਰ ਮੈਨੂੰ ਗਲਤ ਬੋਲਦਾ ਹੈ।
ਆਪ ਨੂੰ ਹੀ ਬੋਲਦੇ?
ਮੈਨੂੰ ਬਹੁਤ ਜ਼ਿਆਦਾ ਗਲਤ ਬੋਲਦਾ ਹੈ।
ਤੇ ਤੁਹਾਡੇ ਘਰ ਵਾਲੇ ਜੀ ਨੂੰ?
ਇਹਨਾਂ ਨੂੰ ਤਾਂ ਵੈਸੇ ਹੀ ਗੰਦੀਆਂ ਗਾਲਾਂ ਕੱਢਦਾ ਹੀ ਕੱਢਦਾ ਹੈ, ਤੂੰ ਬਾਹਰ ਨਿਕਲ, ਬਾਹਰ ਨਿਕਲ।
ਇਹ ਕੀ ਕੰਮ ਕਰਦੇ ਹੈ? ਇਹ ਕੀ ਕੰਮ ਕਰਦੇ ਹੈ?
ਇਹ ਫੈਕਟਰੀ 'ਚ ਕੰਮ ਕਰਦੇ ਆ। ਮਾਂ ਦਾ ਮਤਲਬ ਤਾਂ ਵਿੱਚ ਸੀਗਾ ਹੀ ਨਹੀਂ। ਰਾਤ ਨੂੰ ਜਦੋਂ ਸਾਡੀ ਕੋਈ ਗੱਲ ਹੀ ਨਹੀਂ ਹੋਈ ਹੈਗੀ, ਇਹਨਾਂ ਨੇ ਸਿਰਫ ਇੰਨਾ ਕਿਹਾ ਵੀ ਮੰਮੀ ਮੈਨੂੰ ਬੇਫਾਲਤੂ ਬੋਲ ਰਿਹਾ, ਮੈਂ ਤਾਂ ਕੁਝ ਕਿਹਾ ਹੀ ਨਹੀਂ ਰਿਹਾ। ਫਿਰ ਉਲਟਾ ਉਹ ਮੈਨੂੰ ਗੰਦੀਆਂ ਗਾਲਾਂ ਕੱਢਣ ਲੱਗ ਗਈ, ਫਿਰ ਉਹ ਬੋਲੇਗਾ ਹੀ। ਸਵੇਰੇ ਵੀ ਕੋਈ ਗੱਲ ਨਹੀਂ ਹੋਈ ਹੈਗੀ, ਸਵੇਰੇ ਵੀ ਜਸਟ ਕੁਝ ਵੀ ਨਹੀਂ ਹੋਇਆ। ਇਹਨਾਂ ਨੇ ਕਿਹਾ ਵੀ ਆਪਾਂ ਇੱਧਰ ਰਹਿਣਾ ਨਹੀਂ ਹੈਗਾ, ਜਿਹੜਾ ਇਹ ਕਹਿ ਰਹੀ ਆ ਵੀ ਘਰ ਮੈਂ ਉੱਥੇ ਰਸੋਈ ਬਣਾ ਕੇ ਦਿੰਨੀ ਆ। ਇਹਨਾਂ ਨੇ ਕਿਹਾ ਮੈਂ ਉੱਥੇ ਸਾਰਾ ਸਮਾਨ ਰੱਖਦਾ, ਰਸੋਈ ਬਣਾਉਣਾ। ਜਦ ਕੋਈ ਗੱਲ ਇੱਥੇ ਹੀ ਖਤਮ ਹੋ ਗਈ, ਫਿਰ ਉਸ ਤੋਂ ਬਾਅਦ ਉਹਨੂੰ ਕਹਿ ਰਹੀ ਹੈ ਨਿਕਲ ਬਾਹਰ, ਵੱਡਾ ਖੜਾ ਹੈ ਬਾਹਰ। ਫਿਰ ਇਹਨੇ ਕੁਝ ਵੀ ਨਹੀਂ ਬੋਲਿਆ। ਉਹ ਮਾੜਾ ਜਿਹਾ ਬਾਹਰ, ਉਹ ਇਹ ਮਾੜਾ ਜਿਹਾ ਬਾਹਰ ਨਿਕਲੇ ਨੇ, ਚੱਕ ਕੇ ਇਹਦੇ ਸਿਰ ਦੇ ਵਿੱਚ ਉਹ ਮਾਰਤਾ। ਫਿਰ ਇੱਕ ਹੱਥੋਂ ਪਾਈ ਦੋਨਾਂ ਦੀ ਹੋਈ ਹੈ। ਉਹਦੇ ਤਾਂ ਵੈਸੇ ਹੀ ਬਲੱਡ ਦੀ ਪ੍ਰੋਬਲਮ ਹੈ, ਮਾੜਾ ਜਿਹਾ ਕੁਝ ਲੱਗਦਾ ਨਹੀਂ ਪੈ ਜਾਂਦਾ।
ਤੁਸੀਂ ਮੇਰੀ ਘਰ ਦੇ ਬਾਰੇ ਗਲਤ ਕੋਈ ਬੋਲੇਗਾ, ਮੈਂ ਨਸ਼ਾ ਕਰਾਂ, ਜੋ ਮਰਜ਼ੀ ਕਰਾਂ ਜੀ, ਮੇਰੇ ਘਰ ਦੇ ਬਾਰੇ ਕੌਣ ਕੋਈ ਗਲਤ ਬੋਲੇਗਾ ਜੀ?
ਠੀਕ, ਇਸੇ ਇਹੀ ਕਾਰਨ ਝਗੜਾ ਹੁੰਦਾ ਹੈ?
ਹਾਂ ਹਾਂਜੀ, ਮੇਰੇ ਘਰ ਦੇ ਬਾਰੇ ਗਲਤ ਬੋਲਦੇ ਨੇ, ਕਿਉਂ ਬੋਲਦੇ ਆ ਦੱਸੋ? ਮੇਰਾ ਨਾਮ ਮਨੀਸ਼ ਕੁਮਾਰ ਹੈ ਜੀ।
ਪ੍ਰੇਮਲਤਾ ਹੈ ਇੱਕ?
ਹਾਂਜੀ, ਇੱਕ ਪ੍ਰੇਮਲਤਾ ਹੈ, ਇੱਕ ਸਚਿਨ ਕੁਮਾਰ ਹੈਗਾ ਉਹ 'ਚ। ਤੇ ਇਹਨਾਂ ਦੇ ਹੱਥਾਂ ਵਗੈਰਾ ਤੇ ਲੱਗੀਆਂ ਹੋਈਆਂ ਸੱਟਾਂ ਇਹ ਤੇ ਪਰਚਾ ਵਗੈਰਾ ਕੱਟ ਦਿੱਤਾ, ਅਗਲੀ ਕਾਰਵਾਈ ਕਰ ਰਹੇ ਹਾਂ।
ਕੀ ਪੀਆਈ ਭੇਜ ਰਹੇ ਹੋ?
ਹਾਂਜੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.